ਵਿਦੇਸ਼ ਵਿੱਚ ਪੜ੍ਹਾਈ ਕਰਨ ਗਏ ਗੁਰਦਾਸਪੁਰ ਦੇ 25 ਸਾਲ ਦੇ ਨੌਜਵਾਨ ਇਕਰਮਨ ਸਿੰਘ ਦੀ ਕੰਮ ਦੌਰਾਨ ਕੰਦ ਡਿੱਗਣ ਨਾਲ ਹੋਈ ਮੌਤ ਦੀ ਖਬਰ ਮਿਲਣ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਹਿਰ ਦੇ ਮੁਹੱਲਾ ਪ੍ਰੇਮ ਨਗਰ ਵਿਖੇ ਰਹਿੰਦੇ ਇਕਰਮਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਕਰਮਨ ਸਿੰਘ 2020 ਵਿੱਚ ਯੂਕੇ ਪੜ੍ਹਾਈ ਕਰਨ ਲਈ ਗਿਆ ਸੀ। ਉਹਨਾਂ ਨੇ ਕਿਹਾ ਕਿ 12 ਤਾਰੀਖ ਨੂੰ ਕੰਮ ਦੌਰਾਨ ਉਸ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅੰਬੈਂਸੀ ਵੱਲੋਂ ਸਾਨੂੰ 15 ਤਾਰੀਖ ਨੂੰ ਫੋਨ ਕੀਤਾ ਗਿਆ ਕਿ ਤੁਹਾਡੇ ਮੁੰਡੇ ਦੀ ਮੌਤ ਹੋ ਗਈ ਹੈ ਉਹਨਾਂ ਨੇ ਕਿਹਾ ਕਿ ਸਾਨੂੰ ਜਾਣਕਾਰੀ ਦਿੱਤੀ ਗਈ ਕਿ ਕੰਮ ਦੌਰਾਨ ਦੀਵਾ ਡਿੱਗਣ ਕਾਰਨ ਉਸ ਦੀ ਮੌਤ ਹੋ ਗਈ ਹੈ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੀ ਇਕਰਮਨ ਨਾਲ ਗੱਲ ਹੁੰਦੀ ਰਹਿੰਦੀ ਸੀ ਅਤੇ ਉਹ ਬਾਹਰ ਬਹੁਤ ਖੁਸ਼ ਸੀ ਉਨਾਂ ਨੇ ਕਿਹਾ ਕਿ ਅਚਾਨਕ ਉਸ ਦੀ ਮੌਤ ਹੋਣ ਦੇ ਨਾਲ ਉਹ ਬਹੁਤ ਦੁਖੀ ਨੇ ਪਰਿਵਾਰਕ ਮੈਂਬਰਾਂ ਨੇ ਅਪੀਲ ਕੀਤੀ ਕਿ ਇੱਕ ਕਰਮਨ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਭਾਰਤ ਲਿਆਉਣ ਵਿੱਚ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਕੀਤਾ ਜਾਵੇ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਉਹ ਸੁਣਾਉਣੇ ਆ ਪੂਰੀ ਖਬਰ ਸਰਬੱਤ ਇਸ ਤਰ੍ਹਾਂ ਇਹ ਹੈ ਬੇਟੇ ਨੇ ਪਲੱਸ 2 ਕੀਤੀ ਹੈ ਮੈਡੀਕਲ 'ਚ ਉਸ ਤੋਂ ਬਾਅਦ ਉਹ 16 ਸਤੰਬਰ 2020 ਸਟੱਡੀ ਵਜੇ ਤੇ ਗਿਆ ਸੀਗਾ ਇੰਗਲੈਂਡ ਦੇ ਵਿੱਚ ਤੇ 3 ਸਵਾ 3 ਸਵਾ ਹੋ ਗਿਆ ਉਹਨਾਂ ਨੂੰ ਗਿਆਨ ਨੂੰ ਤੇ ਇਹ 15 ਤਰੀਕ ਨੂੰ 15 12 ਨੂੰ ਸਾਨੂੰ ਫੋਨ ਆਇਆ 4:30 ਵਜੇ ਉਹਦੀ ਮੌਤ ਹੋ ਗਈ ਤੇ ਕੀ ਨਾਮ ਹੈ ਬੇਟੇ ਦਾ ਬੇਟੇ ਦਾ ਨਾਮ ਕਰਮਨਜੀਤ ਸਿੰਘ ਹੈ ਉਮਰ ਕਿੰਨੀ ਹੈ ਉਮਰ ਉਹਦੀ 25 26 ਮਾ ਸਾਲ ਲੱਗਾ ਉਹਨੂੰ ਹਜੇ ਕੀ ਕਿਵੇਂ ਹੋਇਆ ਉਹਨੂੰ ਕਾਰਨ ਪਤਾ ਲੱਗ ਸਕਿਆ ਕੀ ਕੀ ਗੱਲਬਾਤ ਹੋਈ ਹੈ ਕਾਰਨ ਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ ਜਿਨ੍ਹਾਂ ਨਾਲ ਸਾਡਾ ਕੰਟੈਕਟ ਹੋਇਆ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਤੇ ਕੰਮ ਕਰਦੇ ਉੱਤੇ ਦਵਾਰ ਜਿਹੜੀ ਆ ਉਹ ਡਿੱਗ ਗਈ ਆ ਤੇ ਦਵਾਰ ਥੱਲੇ ਆ ਕੇ ਬੇਟੇ ਦੀ ਜਿਹੜੀ ਆ ਸੱਟ ਲੱਗਣਾ ਮੌਤ ਹੋ ਗਈ। ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਜਾਂ ਰਾਜਨੀਤਿਕ ਕਿਸੇ ਨਾਲ ਕੋਈ ਗੱਲਬਾਤ ਚੱਲੀ ਠੱਡੀ ਇਸ ਬੰਦੇ? ਹਾਂ ਸਾਡੀ ਮੰਗ ਤੇ ਇਹੀ ਆ ਕਿ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਕੋਲ ਆ ਜੇ ਤਾਂ ਜੋ ਅਸੀਂ ਉਹਦੀ ਰਸਮ ਜਿਹੜੀ ਕਿਰਿਆ ਉਹ ਕਰ ਸਕੀਏ ਬਾਕੀ ਜਿਹੜਾ ਸਰਕਾਰ ਹੈ ਉਹਦੇ ਜਿਤਨਾ ਮਤਲਬ ਮਾਨਜੋਗ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਐਨ ਆਰ ਐ ਮੰਤਰੀ ਉਹਨਾਂ ਨਾਲ ਵੀ ਗੱਲ ਹੋਈ ਹੈ ਉਹਨਾਂ ਵੀ ਬੜਾ ਭਰੋਸਾ ਦਿਵਾਇਆ ਕਿ ਚਿੱਤ-ਛਿੱਤੀ ਇਹਨ ਮਤਲਬ ਡੈੱਡ ਬੋਡੀ ਨੂੰ ਪਛਾ ਦੇਾਂਗੇ ਤੇ ਉਹ ਸਾਰਾ ਐਫਰਟਸ ਜਿਹੜੇ ਆ ਇਹ ਸ੍ਰੀ ਰਮਨ ਬੈਲ ਜੀ ਜਿਹੜੇ ਚੇਅਰਮੈਨ ਨੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇਹ ਹੀ ਕਰ ਰਹੇ ਨੇ ਜ਼ਿਆਦਾ ਤੇ ਮਾਨਯੋਗ ਸ਼੍ਰੀ ਲਾਲਚੰਦ ਘਟਾਰੂ ਚੱਕ ਨਾਲ ਵੀ ਗੱਲ ਹੋਈ ਆ ਭਰੋਸੇ ਫੋਨ ਤੇ ਉਹਨਾਂ ਨੇ ਮੈਨੂੰ ਬਹੁਤ ਭਰੋਸਾ ਦਵਾਇਆ ਕਿ ਅਸੀਂ ਇਹ ਜਿਹੜਾ ਦੋਖਾ ਤੁਹਾਡਾ ਇਹਦਾ ਵਿੱਚ ਅਸੀਂ ਸ਼ਰੀਕ ਹੋਵਾਂਗੇ ਤੇ ਜਲਦੀ ਤੋਂ ਜਲਦੀ ਬੱਚੇ ਦੀ ਜਿਹੜੀ ਕਰਮਨਜੀਤ ਸਿੰਘ ਦੀ ਡੈੱਡ ਬੋਡੀ ਆ ਉਹ ਅਸੀਂ ਘਰ ਪਹਚਾਣ ਦੇ ਜ਼ਿੰਮੇਵਾਰ ਹੋਵਾਂਗੇ ਉੱਥੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੂਚਿਤ ਕੀਤਾ ਉਹਨਾਂ ਨਾਲ ਕੋਈ ਗੱਲਬਾਤ ਚੱਲੀ ਹੋਈ ਉੱਥੋਂ ਦੀ ਪ੍ਰੋਸੈਸਿੰਗ ਚੱਲ ਰਹੀ ਹੈ ਹਾਂ ਉਹਨਾਂ ਨਾਲ ਲਗਭਗ ਗੱਲ ਜਦੋਂ ਦੋ ਤਿੰਨ ਵਾਰ ਤੇ ਹੁੰਦੀ ਆ ਉਹ ਵੀ ਸਾਨੂੰ ਭਰੋਸਾ ਦੇ ਰਹੇ ਆ ਕਾਫੀ ਵੀ ਅਸੀਂ ਜਿਹੜੀ ਆ ਜਿੱਦਾਂ ਪੁਲਿਸ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਉੱਥੇ ਜੁਕੇ ਦੇ ਵਿੱਚ ਤੇ ਆਫਟਰ ਇਨਵੈਸਟੀਗੇਸ਼ਨ ਜਿਹੜਾ ਉਹ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਹਵਾਲੇ ਕਰਨਗੇ ਤੇ ਫਿਰ ਉਹ ਸਾਨੂੰ ਪਛਾਨਣਗੇ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਗੁਰਦਾਸਪੁਰ ਦੇ ਨੇ ਉਹਨਾਂ ਨੇ ਵੀ ਕਾਫੀ ਸਾਡੀ ਹਲਤ ਕੀਤੀ ਆ ਉਹ ਆਪਣੀ ਪ੍ਰोसीडिंग ਜਿਹੜੀ ਕਰ ਰਹੇ ਨੇ ਉਹਨਾਂ ਨੇ ਵੀ ਜਿਹੜਾ ਐਮਬੈਸੀ ਨੂੰ ਲਿਖ ਕੇ ਭੇਜਿਆ ਤੇ ਉਹ ਉਮੀਦ ਆ ਸਾਨੂੰ ਤੇ ਸਰਕਾਰ ਤੇ ਭਰੋਸਾ ਹੈ ਤੇ ਆਪਣੇ ਅਫਸਰਾਂ ਤੇ ਮਾਨਯੋਗ ਡੀਸੀ ਸਾਹਿਬ ਤੇ ਭਰੋਸਾ ਹੈ ਉਹ ਜਲਦੀ ਤੋਂ ਜਲਦੀ ਸਾਡੀ ਬੱਚੇ ਦੀ ਰੈਡ ਬੋਡੀ ਜਿਹੜੀ ਆ ਸਾਡੇ ਤੱਕ ਪੁੱਜਦੀ ਕਰਨੀ। ਜਦੋਂ ਬੇਟਾ ਨਾ ਪਹਿਲਾਂ ਗੱਲਬਾਤ ਹੁੰਦੀ ਸੀ ਉਸ ਦੌਰਾਨ ਕਿ ਦੀ ਉਹਨੇ ਦੱਸਿਆ ਕਿ ਉੱਥੇ ਕੋਈ ਪਰੇਸ਼ਾਨੀ ਆ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਹਨ ਇਸ ਤਰ੍ਹਾਂ ਦਾ ਕੁਝ। ਨਹੀਂ ਬੇਟਾ ਜਦੋਂ ਦਾ ਗਿਆ ਆ ਨਾ ਉਹਦੋਂ ਦਾ ਬਹੁਤ ਖੁਸ਼ ਸੀ ਉਹ। ਲਗਭਗ ਸਾਨੂੰ ਡੇਲੀ ਸ਼ਾਮ ਨੂੰ ਗੱਲ ਕਰਦਾ ਸੀ ਉਹ। ਤੇ ਕਦੇ ਵੀ ਉਹਨੇ ਕੋਈ ਐਹੋ ਜਿਹੀ ਮੁਸ਼ਕਲ ਜ਼ਾਹਰ ਨਹੀਂ ਕੀਤੀ। ਹਮੇਸ਼ਾ ਹੀ ਖੁਸ਼ੀਆਂ ਵਿੱਚ ਰਹਿੰਦਾ ਸੀ ਕਿਉਂਕਿ ਉੱਥੇ ਕੰਮ ਕਰਦਾ ਸੀ। ਤੇ ਆਪਣੇ ਆਬਿਅਸ ਬਹੁਤ ਖੁਸ਼ੀ ਸਾਡੇ ਨਾਲ ਵੀ ਜਿਹੜੀਆਂ ਗੱਲਾਂ ਕਰਦਾ ਹੈ ਸਾਨੂੰ ਵੀ ਖੁਸ਼ੀ ਦਿੰਦਾ ਹੈ ਪਰ ਇਹ ਜਿਹੜਾ ਕੰਮ ਹੈ ਇਹ ਸਾਨੂੰ ਸਾਰੀਆਂ ਖੁਸ਼ੀਆਂ ਜਿਹੜੀਆਂ ਸਾਡੀਆਂ ਉਹ ਤਬਾਹ ਹੋ ਗਈਆਂ ਮੰਗ ਹੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਪ੍ਰਸ਼ਾਸਨ ਕੋ ਤਾਂ ਇੱਕ ਹੀ ਮੰਗਾ ਸਾਡੀ ਇਹ ਜਿਹੜਾ ਨੁਕਸਾਨ ਹੋਣਾ ਉਹ ਤੇ ਗਿਆ ਹੋ ਸਾਡਾ ਬੱਚਾ ਜਿਹੜਾ ਉਹ ਤੇ ਚਲਾ ਗਿਆ ਉਹਦੇ ਡੈੱਡ ਬੋਡੀ ਹੈ ਜਿਹੜੀ ਉਹ ਸਾਨੂੰ ਜਲਦੀ ਤੋਂ ਜਲਦੀ ਪਹਚਾਈ ਜਾਵੇ ਬਸ ਇਹ ਆ ਆਖਰੀ ਮੰਗ ਸਾਡੀ ਇਹ ਹੀ ਆ ਤੇ ਭਰੋਸਾ ਵੀ ਅਸੀਂ ਸਰਕਾਰ ਤੇ ਤੇ ਆਪਣੇ ਮਾਨਜੋ ਡਿਊਟੀ ਕਰਸਨਸ ਤੇ ਕਰਦੇ ਆਂ ਇਸ ਸਾਨੂੰ ਸਾਡੀ ਮਤ ਕਰ ਲੈ ਮਤੇ ਕੀ ਨਾ ਜੀ ਵੀਰੋ ਜੀ ਬੀਟੇ ਦਾ ਕੀ ਨਾਮ ਹੈ ਇੱਕਰਮਨ ਜੇਤ 26 ਸਾਲ ਕਿੰਨੀ ਦੇਰ ਹੋ ਗਿਆ ਬੇਟੇ ਨੂੰ ਬਾਅਦ ਕੀ 3 ਸਾਲ 3 ਮਹੀਨੇ ਹੋਇਆ ਉਹ ਅੰਗਰੇਜ਼ਾਂ ਦੇ ਆ ਲੰਡਨ ਚ ਸੌਤਰ ਕੀ ਗੱਲ ਬਾਦੋ ਵੀ ਬੇਟੇ ਨੂੰ ਬਾਅਦ ਤੁਹਾਨੂੰ ਕਿਵੇਂ ਪਤਾ ਲੱਗੇ ਉਹ ਇੱਥੇ ਬਾਰਾਂ ਤਰੀਕ ਦੀ ਡੈਥ ਕਹਿੰਦੇ ਹੋਈ ਆ ਸਾਨੂੰ ਤੇ 15 ਨੂੰ ਪਤਾ ਲੱਗਾ ਹੈ के काम करके नीचे आया वीवार नहीं पता कि उस टाइम मौत हो, जा हो है। गया ज होस्पिटल जाके बारे सू कोई पता नहीं आने वालों कहें माता मैं इतना मैं इंडिया आव चौबीच आवान गा ਔਰ 24 ਤੋਂ ਪਹਿਲਾਂ ਹੀ ਇਹ ਤਰ੍ਹਾਂ ਹੋ ਗਿਆ ਕੋਈ ਅਧਿਕਾਰੀ ਜਾਂ ਰਾਜਨੀਤਿਕ ਲੋਕ ਆਏ ਕੋਈ ਤੁਹਾਡੀ ਮਦਦ ਕਰਨ ਜਾਂ ਗੱਲਬਾਤ ਕਰਨ ਨਾ ਆਇਆ ਜਮਨ ਪਹਿਲੀ ਆਇਆ ਹੋਰ ਕੋਈ ਨਹੀਂ ਆਇਆ ਕੀ ਅਸ਼ਵਾਸਨ ਦਿੱਤਾ ਉਨ੍ਹਾਂ ਨੇ ਤੇ ਇਹ ਹੀ ਕਿਹਾ ਹੈ ਕਿ ਤੁਹਾਡੀ ਬੋਡੀ ਜਰੀ ਹੈ ਉਹ ਜਲਦੀ ਤੋਂ ਜਲਦੀ ਪਹਚਾਈ ਜਾਏਗੀ ਮੈਂ ਤਾਂ ਇਹ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੋਬੀਤੀ ਨਾਵੇ ਕੋਈ ਪ੍ਰਸ਼ਾਸਨ ਨੂੰ ਅਪੀਲ ਕਰਨੀ ਆ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਹੂੰ ਬੱਚੇ ਬਾਹਰ ਜਾਣੇ ਨੇ ਹੰਟੜ ਬੋੜੀ ਜਲਦੀ ਤੋਂ ਜਲਦੀ ਬਚਾਈ ਜਾਵੇ ਮੇਰੇ ਬੱਚੇ ਦੇ ਘਰ ਸੋਹਣ ਲਾਲ ਜੀ ਕੀ ਗੱਲ ਬਾਤ ਹੋਈ ਹੈ ਲੱਗੀ ਲੱਗਦੇ ਸੀ ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ ਗਿਆ ਸੀਗਾ ਉੱਥੇੋਂ ਦੀ ਸਾਨੂੰ ਫੋਨ ਆਇਆ 15 ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੁਆਰ ਡggen ਕਰਕੇ 26ਵਾਂ ਸਾਲ ਲੱਗਾ ਸੀ ਬੇਟੇ ਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਨਾਲੋਂ ਸੂਚਿਤ ਕੀਤਾ ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉੱਥੋਂ ਮਸੀਹਲੋਂ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ ਹੁਣ ਮੌਤ ਕਿੱਦਾਂ ਹੋਈ ਹੈ ਲਾਜਕ ਹਸਪਤਲ ਜਾ ਕੇ ਹੋਈ ਹੈ ਕਿ ਜਾਂ ਐਨ ਮੌਕੇ ਤੇ ਹੋਈ ਇਸ ਬਾਰੇ ਨਹੀਂ ਪਤਾ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਮ ਸੰਸਕਾਰ ਕਰ ਸਕੀਏ ਜਿੱਕੇ ਵੀ ਦੇਖੋ ਕਿ ਨੌਕਰੀਆਂ ਨੂੰ ਲੈ ਕੇ ਵੀ ਲੋਕ ਕਰਦੇ ਆਂ ਕਿ ਨੌਕਰੀਆਂ ਤੇ ਨਹੀਂ ਆਂ ਗੱਤਵਾ ਸਰਕਾਰ ਅਗੇ ਅਪੀਲ ਕਰਦੇ ਵੀ ਵੱਧ ਤੋਂ ਵੱਧ ਨੌਕਰੀਆਂ ਇੱਥੇ ਦਿੱਤੇ ਜਾਣ ਤਾਂ ਜੋ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ ਉਹ ਨਾ ਜਾਣਦੇ ਇਦਾਂ ਦੀ ਘਟਾਨਾ ਵਾਪਰੇ ਉਧਰ ਜਿਨ੍ਹਾਂ ਨੇ ਤੁਹਾਨੂੰ ਸੂਚਿਤ ਕੀਤਾਗਾ ਮੈਂ ਐਸੀ ਕੋਈ ਗੱਲਬਾਤ ਚੱਲ ਰਹੀ ਹੋ ਉਧਰ ਦੀ ਸਰਕਾਰ ਨਾਲ ਹਾਂਜੀ ਉਧਰੋਂ ਐਮਬੈਸੀ ਨਾਲ ਫੋਨ ਇੱਕ ਦੋ ਵਾਰਾ ਹੋਇਆ ਸਾਡਾ ਉਹ ਕਾਗਜ਼ਾਤ ਕੰਪਲੀਟ ਕਰ ਰਹੇ ਨੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਸ ਕਰਕੇ ਡੈੱਡ ਬੋਡੀ ਸਾਡੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਕਰ ਪਛਾਣ ਦੀ ਮਤ ਕੀਤੀ ਜਾਏ ਸਾਡੀ ਕਿੰਨੇ ਤਰੀਕ ਦੀ ਘਟਨਾ ਹੈ ਕਹਾਣੀ ਘਟਨਾ 12 ਤਰੀਕ ਦੀ ਆ ਤੇ 15 ਤਰੀਕ ਨੂੰ ਸਾਨੂੰ ਪਤਾ ਲੱਗਾ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ